ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਤੁਹਾਨੂੰ ਪੱਤੀਆਂ ਦੇ ਡਿਜ਼ਾਈਨ ਦੱਸਦੇ ਹਾਂ ਵੀ ਪੱਤੀ ਕਿਸ ਤਰ੍ਹਾਂ ਬਣਾਈ ਜਾਂਦੀ ਹੈ, ਤੇ ਵੀਡੀਓ ਨੂੰ ਧਿਆਨ ਨਾਲ ਦੇਖਿਓ। ਆਪਾਂ ਜਾਣੀ ਕਿ ਬਿਲਕੁਲ ਉਹਦੇ ਨੀਚੇ ਨਹੀਂ, ਇਹ ਥੋੜ੍ਹਾ ਜਿਹਾ ਉੱਪਰ ਰੱਖਣਾ ਹੈ ਥਰੈਡ ਨੂੰ। ਆਪਾਂ ਘੱਟਦੇ ਘੱਟਦੇ ਆਉਣਾ ਹੈਗਾ ਪੱਤੀ ਨੂੰ ਜਦੋਂ ਬਣਾਉਣੇ ਆ, ਉਹਦੀ ਸ਼ੇਪ ਉੱਪਰੋਂ ਘੱਟ ਘੱਟ ਕਰਨੀ ਆ। ਉਸੇ ਕਲੀ ਦੇ ਵਿੱਚੋਂ ਹੀ ਦੁਬਾਰਾ ਲੰਘਾਉਣਾ ਹੁੰਦਾ ਗਾ। ਨੈਕਸਟ ਕਰਾਂਗੇ, ਥੋੜ੍ਹਾ ਜਿਹਾ ਆਪਾਂ ਉੱਥੋਂ ਇਹਨੂੰ ਵਧਾ ਲਾਂਗੇ ਹੁਣ, ਥੋੜ੍ਹਾ ਜਿਹਾ, ਜ਼ਿਆਦਾ ਨਹੀਂ। ਇਸ ਤਰ੍ਹਾਂ ਆਪਾਂ ਉੱਧਰੋਂ ਕਰ ਲਾਂਗੇ। ਉਸੇ ਕਲੀ ਦੇ ਵਿੱਚ ਦੀ ਫੇਰ ਕਰ ਦਾਂਗੇ ਇਹਨਾਂ ਨੂੰ। ਜੀ, ਫੇਰ ਇੱਧਰ ਦੀ ਲਗਾ ਲਾਂਗੇ। ਥੋੜ੍ਹਾ ਜਿਹਾ ਆਪਾਂ ਹੁਣ ਵਧਾ ਲਾਂਗੇ ਫੇਰ ਦੁਬਾਰਾ। ਉੱਧਰੋਂ ਫੇਰ ਆਪਾਂ ਸੂਈ ਕੱਢੀ ਅਤੇ ਫੇਰ ਉਸੇ ਜਗ੍ਹਾ ਦੇ ਵਿੱਚ ਦੀ ਦੁਬਾਰਾ ਕੱਢਣਾ ਥਰੈਡ ਨੂੰ। ਹਾਂਜੀ, ਦੇਖੋ ਕਿੰਨੀ ਵਧੀਆ ਫਿਨਿਸ਼ਿੰਗ ਆਈ ਹੈ। ਮੈਂ ਦੁਬਾਰਾ ਦੁਬਾਰਾ ਦੱਸਾਂਗੀ ਤੁਹਾਨੂੰ ਤਾਂ ਕਿ ਤੁਸੀਂ ਚੰਗੀ ਤਰ੍ਹਾਂ ਸਮਝ ਸਕੋ। ਬਿਲਕੁਲ ਟਾਹਣੀ ਦੇ ਨਾਲ ਨਹੀਂ ਆਪਾਂ ਥਰੈਡ ਨੂੰ ਲਗਾਉਣਾ ਹੁੰਦਾ, ਥੋੜ੍ਹਾ ਜਿਹਾ ਉੱਪਰ ਰੱਖਣਾ ਹੁੰਦਾ। ਅਤੇ ਜਦ ਜਦੋਂ ਜਦੋਂ ਆਪਾਂ ਪੱਤੀ ਨੂੰ ਬਣਾਉਂਦੇ ਆਵਾਂਗੇ, ਫਿਰ ਆਪਾਂ ਹੌਲੀ ਹੌਲੀ ਉਹ ਜਿਹੜਾ ਥਰੈਡ ਆ ਉਹਨੂੰ ਨੀਚੇ ਕਰਦੇ ਆਵਾਂਗੇ। ਇਹ ਆਪਾਂ ਐਂਕਰ ਦੀ ਗੁੱਸੀ ਦੇ ਨਾਲ ਕੱਢਦੇ ਆਂਗੇ, ਐਂਕਰ ਦੀ ਗੁੱਸੀ ਵਾਲਾ ਥਰੈਡ ਹੈ ਇਹ। ਇਸ 'ਤੇ ਨਿੱਕੀਆਂ ਨਿੱਕੀਆਂ ਪੱਤੀਆਂ ਬੜੀਆਂ ਘੈਂਟ ਲੱਗਣਗੀਆਂ, ਸੋਹਣੀਆਂ ਲੱਗਦੀਆਂ ਨੇ। ਇਸ ਤਰ੍ਹਾਂ ਇਹ ਛੋਟੀਆਂ ਛੋਟੀਆਂ ਬਣਾ ਰਹੇ ਹਾਂਗੇ ਆਪਾਂ।
ਟਾਹਣੀ ਦੇ ਨਾਲ ਨਹੀਂ ਲਾਉਣਾ ਆਪਾਂ ਜਿਹੜਾ ਪਹਿਲਾ ਥ੍ਰੈਡ ਲਾਵਾਂਗੇ, ਬਿਲਕੁਲ ਉਹਨੂੰ ਉੱਪਰ ਰੱਖਣਾ ਥੋੜ੍ਹਾ ਜਿਹਾ। ਇਹ ਪੱਤੀ ਵੀ ਆਪਣੀ ਬਣ ਕੇ ਕੰਪਲੀਟ ਹੋ ਗਈ ਹੈ। ਹੁਣ ਆਪਾਂ ਨੈਕਸਟ ਬਣਾਉਣੀ ਹੈ। ਵੀਡੀਓ ਨੂੰ ਪੂਰੀ ਦੇਖਿਆ ਕਰੋ ਜੀ, ਲਾਈਕ, ਸ਼ੇਅਰ ਤੇ ਕਮੈਂਟ ਕਰਿਆ ਕਰੋ ਜੇ ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ ਆਪਣੀ।
ਜੇ ਤੁਸੀਂ ਵੀ needle work ਸਿੱਖਣਾ ਚਾਹੁੰਦੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਆਪਣੀ ਹਰ ਇੱਕ ਵੀਡੀਓ ਨੂੰ ਪੂਰੀ ਦੇਖਿਆ ਕਰੋ। ਵੀਡੀਓ ਲੰਬੀ ਜ਼ਰੂਰ ਹੋ ਗਈ ਤਾਂ ਕਰਕੇ ਵੀ ਤੁਹਾਨੂੰ ਚੰਗੀ ਤਰ੍ਹਾਂ ਪੱਤੀ ਦਾ ਪਤਾ ਲੱਗ ਸਕੇ ਵੀ ਆਪਾਂ ਕਿੱਦਾਂ ਬਣਾਈ ਹੈ, ਤਾਂ ਕਿ ਤੁਸੀਂ ਵੀ ਵਧੀਆ ਆਪਣਾ ਸੂਟ ਰੈਡੀ ਕਰ ਸਕਦੇ ਹੋ। ਵਾਰ-ਵਾਰ ਇਹ ਤੁਹਾਨੂੰ ਪੱਤੀ ਜਿਹੜੀ ਦਿਖਾਈ ਦੇ ਰਹੀ ਹੈ ਤਾਂ ਤੁਸੀਂ ਵਧੀਆ ਸਿੱਖ ਸਕੋ। ਵਧੀਆ ਤੋਂ ਵਧੀਆ needle work ਸਿੱਖਣ ਦੇ ਲਈ, ਹੋਰ ਫਲਾਵਰ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਅਗਰ ਤੁਹਾਨੂੰ ਵੀਡੀਓ ਪਸੰਦ ਆਉਂਦੀ ਆ ਤਾਂ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਲਾਈਕ ਵੀ ਜ਼ਰੂਰ ਕਰਿਆ ਅਤੇ ਪਿਆਰਾ ਜਿਹਾ ਕਮੈਂਟ ਵੀ ਕਰਿਆ ਕਰੋ। ਅਤੇ ਵੀਡੀਓ ਨੂੰ ਪੂਰੀ ਦੇਖਿਆ ਕਰੋ ਜੀ। ਵੀਡੀਓ ਲੰਬੀ ਜ਼ਰੂਰ ਬਣੀ ਆ ਤਾਂ ਬਣੀ ਹੈ ਕਿ ਤਾਂ ਕਿ ਤੁਹਾਨੂੰ ਸਮਝ ਲੱਗ ਸਕੇ ਜੀ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਮਝ ਲੱਗ ਗਈ ਹੋਣੀ ਆ ਪੱਤੀਆਂ ਦਾ ਡਿਜ਼ਾਈਨ ਕਿੱਦਾਂ ਆਪਾਂ ਰੈਡੀ ਕੀਤਾ।
ਹਾਂਜੀ, ਆਪਣੇ ਬਣ ਕੇ ਰੈਡੀ ਹੋ ਗਿਆ। Thank you.